ਪਤੰਗਬਾਜ਼ੀ ਦਾ ਸ਼ੌਂਕ ਰੱਖਣ ਵਾਲੇ ਤਾਂ ਸਿਰਫ ਪਤੰਗ ਉਡਾ ਕੇ ਆਪਣਾ ਸ਼ੌਂਕ ਪੂਰਾ ਕਰਦੇ ਹਨ, ਪਰ ਉਸ ਪਤੰਗ ਦੇ ਕੱਟੇ ਜਾਣ ਨਾਲ ਕਿਸੇ ਦੀ ਜਾਨ ਚਲੀ ਜਾਏ ਤਾਂ ਇਹ ਬਹੁਤ ਵੱਡੀ ਲਾਪਰਵਾਹੀ ਹੈ। ਜਿਸ ਦੇ ਚੱਲਦਿਆਂ ਸਾਡੀ Fastway ਨਿਊਜ਼ ਟੀਮ ਵੱਲੋਂ ਸ਼ਹਿਰ ਵਿੱਚ ਬਣੇ ਪੁਲ ਤੇ ਚੱਲਣ ਵਾਲੇ ਲੋਕਾਂ ਦੀਆਂ ਜ਼ਿੰਦਗੀਆਂ ਨੂੰ ਧਿਆਨ ਵਿੱਚ ਰੱਖਦੇ ਹੋਏ ਐਲੀਵੇਟਿਡ ਰੋਡ, ਜੋ ਕਿ ਭੰਡਾਰੀ ਪੁਲ ਤੋਂ ਅਲਫਾ ਵਨ ਮਾਲ ਵੱਲ ਨੂੰ ਜਾਂਦਾ ਹੈ, ਪੁਲ ਦਾ ਦੌਰਾ ਕੀਤਾ ਗਿਆ। ਉਸ ਪੁਲ ਉੱਪਰ ਲੱਗੀਆਂ ਸਟਰੀਟ ਲਾਈਟਾਂ ਦੇ ਖੰਭਿਆਂ ਨਾਲ ਲੋਹੇ ਦੀਆਂ ਤਾਰਾਂ ਬੰਨੀਆਂ ਹੋਈਆਂ ਹਨ ਤੇ ਪਤੰਗ ਕੱਟੇ ਜਾਣ ਤੇ ਉਹ ਸੜਕ ਉੱਪਰ ਨਹੀਂ ਆਉਂਦੀਆਂ, ਜਿਸ ਨਾਲ ਪੁਲ ਤੋਂ ਲੰਘਣ ਵਾਲੇ ਲੋਕਾਂ ਦੀ ਜਾਨ ਬਚ ਜਾਂਦੀ ਹੈ। ਪਰ ਪੁਲ ਦੇ ਕਾਫੀ ਹਿੱਸੇ ਤੇ ਸਟਰੀਟ ਲਾਈਟਾਂ ਦੇ ਖੰਭਿਆਂ ਨਾਲ ਉਹ ਤਾਰ ਨਹੀਂ ਬੰਨੀ ਹੋਈ, ਜੋ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਬਚੇ ਹੋਏ ਖੰਭਿਆਂ ਉੱਪਰ ਵੀ ਉਹ ਲੋਹੇ ਦੀਆਂ ਤਾਰਾਂ ਲਗਵਾਈਆਂ ਜਾਣ ਅਤੇ ਲੋਕ ਵੀ ਪੁਲ ਤੋਂ ਜਾਂਦੇ ਸਮੇਂ ਸਪੀਡ ਹੌਲੀ ਰੱਖਣ।
ਜ਼ਿੰਦਗੀ ਬਹੁਤ ਵੱਡਮੁੱਲੀ ਦਾਤ ਹੈ, ਇਹ ਜ਼ਿੰਦਗੀ ਨਹੀਂ ਮਿਲਣੀ ਦੁਬਾਰਾ। ਤੇ ਉਸੇ ਚੀਜ਼ ਨੂੰ ਧਿਆਨ 'ਚ ਰੱਖਦੇ ਹਾਂ ਸਾਡੀ Fastway ਨਿਊਜ਼ ਦਾ ਇੱਕੋ ਇੱਕ ਮਕਸਦ ਹੈ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ, ਇਨਸਾਨੀ ਜ਼ਿੰਦਗੀਆਂ ਦਾ ਕੋਈ ਘਾਣ ਨਾ ਹੋਵੇ। ਜਿਹਦੇ ਦਰਮਿਆਨ ਐਲੀਵੇਟਰ ਰੋਡ ਦੇ ਉੱਤੇ ਸਾਡੀ Fastway ਟੀਮ ਪਹੁੰਚੀ ਹੈ, ਜਿੱਥੇ ਕਿ ਤੁਸੀਂ ਦੇਖ ਰਹੇ ਕਿ ਜਿਹੜੇ ਪੋਲ ਲੱਗੇ ਨੇ ਉਹਨਾਂ ਦੇ ਦਰਮਿਆਨ ਦੋਵੇਂ ਸਾਈਡਾਂ ਦੇ ਉੱਤੇ ਤਾਰ ਬੱਝੀ ਕਿਤੇ ਕਿਤੇ ਹੈਗੀ ਹੈ, ਕਿਤੇ ਕਿਤੇ ਨਹੀਂ ਹੈਗੀ। ਔਰ ਇਹ ਤਾਰ ਦਾ ਜਿਹੜਾ ਮੇਨ ਮੁੱਖ ਮਕਸਦ ਹੈ ਕਿ ਜਿਹੜਾ ਲੋਹੜੀ ਦਾ ਤਿਉਹਾਰ ਬਿਲਕੁਲ ਲਾਗੇ ਆ ਰਿਹਾ, ਪਤੰਗਬਾਜ਼ੀ ਦੇ ਜਿਹੜੇ ਸ਼ੌਕੀਨ ਨੇ ਉਹ ਆਪਣੇ ਧਿਆਨ ਨਾਲ ਪਤੰਗਾਂ ਉਡਾਉਂਦੇ ਨੇ, ਪਰ ਜਦੋਂ ਕੱਟੀ ਜਾਂਦੀ ਹੈ ਪਤੰਗ ਉਹਦੇ ਦਰਮਿਆਨ ਜਿਹੜੀ ਡੋਰ ਹੈ ਪੁਲ ਦੇ ਉੱਤੇ ਡਿੱਗਦੀ ਹੈ। ਇਹ ਜੇ ਤਾਰਾਂ ਦੋਵੇਂ ਪਾਸੇ ਲੱਗੀਆਂ ਹੋਣ ਤੇ ਲੋਕਾਂ ਦਾ ਪੂਰਾ ਬਚਾਅ ਹੋ ਸਕਦਾ, ਖਾਸ ਕਰਕੇ ਟੂ ਵੀਲਰ ਵਾਲਿਆਂ ਦਾ। ਤੇ ਕਿਉਂਕਿ ਲੋਕ ਆਪਣੀ ਸਪੀਡ ਨਾਲ ਤੇਜ਼ੀ ਨਾਲ ਵੱਧਦੇ ਆਉਂਦੇ ਨੇ ਔਰ ਨਹੀਂ ਪਤਾ ਲੱਗਦਾ ਕਿਤੇ ਡੋਰ ਪੈ ਰਹੀ ਹੈ ਤੇ ਉਹ ਜੇ ਗਲੇ ਤੇ ਫਿਰਦੀ ਹੈ, ਆਪਣੀ ਜ਼ਿੰਦਗੀ ਦਾ ਵੀ ਘਾਣ ਹੁੰਦਾ ਪਿਆ। ਤੇ ਉਸੇ ਜ਼ਿੰਦਗੀ ਨੂੰ ਮੁੱਖ ਰੱਖਦੇ ਹੋਇਆਂ ਸਾਡੀ Fastway ਦੇ ਮੁੱਖ ਮਕਸਦ ਹੈ ਕਿ ਲੋਕ ਇੱਕ ਤਾਂ ਧੀਮੀ ਗਤੀ ਨਾਲ ਆਉਣ, ਦੂਸਰਾ ਪ੍ਰਸ਼ਾਸਨ ਨੂੰ ਚਾਹੀਦਾ ਕਿ ਦੋਵੇਂ ਸਾਈਡ ਦੇ ਪੋਲਾਂ ਦੇ ਬਿਲਕੁਲ ਖੰਭਿਆਂ ਦੇ ਉੱਪਰ ਤਾਰ ਬੱਝੀ ਜਾਵੇ ਤਾਂ ਜੋ ਕੋਈ ਨੁਕਸਾਨ ਨਾ ਹੋਵੇ। ਔਰ ਪਿਛਲੀ ਵਾਰ ਜਿਹੜਾ ਪਿਛਲੇ ਸਾਲ ਲੋਹੜੀ ਦੇ ਟਾਈਮ ਦੇ ਉੱਤੇ ਪ੍ਰਸ਼ਾਸਨ ਵੱਲੋਂ ਬੜਾ ਵਧੀਆ ਕੀਤਾ ਜਿਆ ਗਿਆ ਸੀ ਕਿ ਇਹ ਪੁਲ ਨੂੰ ਥੋ- ਕਾਫੀ ਦੇਰ ਬੰਦ ਵੀ ਕੀਤਾ ਗਿਆ, ਕਾਰਨ ਹੈ ਕਿ ਇੱਥੇ ਜਿਹੜਾ ਲੋਕਾਂ ਦਾ ਕੋਈ ਨੁਕਸਾਨ ਨਾ ਹੋਵੇ। ਪਰ ਸਾਡੀ ਟੀਮ ਦਾ ਮੁੱਖ ਮਕਸਦ ਹੈ ਪ੍ਰਸ਼ਾਸਨ ਨੂੰ ਜਗਾਉਣਾ। ਇਹ ਤਾਰ ਦਾ ਤਾਂ ਮੁੱਦਾ ਜਿਹੜਾ ਹੈਗਾ ਹੈਗਾ ਮੇਨ ਆ, ਸਭ ਤੋਂ ਵੱਡਾ ਮੁੱਦਾ ਇਹ ਜਿਹੜੀ ਚਾਈਨਾ ਦੀ ਆਤਮਘਾਤੀ ਡੋਰ ਹੈ, ਇਹਨੂੰ ਕਿਤੇ ਜੜ੍ਹ ਤੋਂ ਖਤਮ ਕੀਤਾ ਜਾਵੇ। ਪ੍ਰਸ਼ਾਸਨ ਨੂੰ ਠੱਲ੍ਹ ਪਾਉਣ ਦੀ ਲੋੜ ਹੈ, ਕਿਉਂਕਿ ਇਹ ਜਿਹੜੇ ਲੋਹੜੀ ਦੇ ਤਿਉਹਾਰ ਬਿਲਕੁਲ ਆ ਜਾਂਦੇ ਤੇ ਇਹ ਦਿਨਾਂ 'ਚ ਬਹੁਤ ਘਾਤਕ ਹੋ ਜਾਂਦਾ ਲੋਕਾਂ ਲਈ, ਟੂ ਵੀਲਰਾਂ ਦੇ ਲਈ ਖਾਸ ਕਰਕੇ, ਕਿ ਸੜਕਾਂ ਤੇ ਕਿਸੇ ਗਲੇ ਤੇ, ਕਿਤੇ ਹੱਥ ਤੇ, ਕਿਤੇ ਮੂੰਹ ਤੇ ਡੋਰ ਫਿਰਦੀ ਹੈ ਔਰ ਜ਼ਿੰਦਗੀ ਵੀ ਜਿਹੜੀ ਹੈ ਬਚਣੀ ਮੁਸ਼ਕਲ ਹੋ ਜਾਂਦੀ ਹੈ। ਤੇ ਸੋ ਪ੍ਰਸ਼ਾਸਨ ਨੂੰ ਇਸ ਚੀਜ਼ ਦੇ ਉੱਤੇ ਨੱਥ ਪਾਉਣ ਦੀ ਲੋੜ ਹੈ ਕਿ ਜਿਹੜੀ ਚਾਈਨਾ ਦੀ ਆਤਮਘਾਤੀ ਡੋਰ ਗੱਟੂ ਦੇ ਰੂਪ ਦੇ ਵਿੱਚ ਵਿ- ਵਿਕਦੀ ਪਈ ਹੈ, ਉਹਨੂੰ ਕਿਤੇ ਬੰਦ ਵੀ ਬਿਲਕੁਲ ਜੜ੍ਹ ਤੋਂ ਕੀਤਾ ਜਾਵੇ। ਔਰ ਇਹ ਖਾਸ ਕਰਕੇ ਪੁਲਾਂ ਦੇ ਉੱਤੇ, ਚਾਹੇ ਵੇਰਕਾ ਪੁਲ ਹੈ ਤੇ ਚਾਹੇ ਇਹ ਐਲੀਵੇਟਰ ਰੋਡ ਵਾਲਾ ਪੁਲ ਹੈ, ਸ਼ਹਿਰ ਦੇ ਹੋਰ ਵੀ ਕਾਫੀ ਪੁਲ ਨੇ, ਪੁਲਾਂ ਦੇ ਉੱਪਰ ਕਿਤੇ ਦੋਵੇਂ ਸਾਈਡਾਂ ਤੇ ਤਾਰ ਹੈ ਬੱਝੀ ਹੋਵੇ ਤੇ ਲੋਕਾਂ ਦੀਆਂ ਜ਼ਿੰਦਗੀਆਂ ਦਾ ਬਚਾਅ ਹੋ ਸਕਦਾ। ਤੇ ਹੁਣ ਪ੍ਰਸ਼ਾਸਨ ਨੂੰ ਖੁਦ ਇਸ ਬਾਰੇ ਸੋਚਣ ਦੀ ਲੋੜ ਹੈ। ਸਹਿਯੋਗੀ ਅਜੇ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।